ਪੈ ਗਏ ਆ। ਤਾਂ ਆਓ ਮੈਂ ਜਿੱਥੇ ਦੇਖਦਾ ਵੀ ਇੱਕ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਹੁਣ ਹੁੰਦਾ ਹੋਇਆ ਤੇ ਨੰਬਰ ਰੇਡਰ ਦਾ ਹੈ, ਨੰਬਰ ਜਿਹੜਾ ਰੇਡਰ ਦਾ। ਇਧਰ ਫਸਟ ਟੀਮ ਫੂਲਿਆਂ ਨੂੰ ਇਨਾਮ ਦਿੱਤਾ ਜਾ ਰਿਹਾ, ਸੈਕੰਡ ਟੀਮ ਧੌਲਾ ਵੀ ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾ ਰਿਹਾ। ਲੋਕਾਂ ਦੇ ਵੀ ਦੂਜੀ ਕਬੱਡੀ ਡੱਗੋ ਰਮਾਣੀ ਦਾ ਨੌਜਵਾਨ ਆਓ ਸੰਦੀਪ ਸਿੰਘ ਵਾਧਾ ਹੋਇਆ। ਇਹ ਮੁੰਡੇ ਤਪਾ ਮੰਡੀ ਦੇ ਟਰੈਕਟਰਾਂ ਦੇ ਵਿੱਚ ਵੀ ਸਹੀ ਕਰਾਦਾ ਸੀਗਾ। ਜੇ ਕਿਤੇ ਕਹਿੰਦੇ ਇਹਦੇ ਨਾਲ ਜਾਫੀ ਤੋਂ ਥੋੜੀ ਜਿਹੀ ਸਪੋਰਟ ਮਿਲ ਜਾਂਦੀ, ਇਹਨੇ ਵੀ ਕਹਿੰਦੇ ਵਿਨਿੰਗ ਦੇ ਵਿੱਚ ਚਲਾ ਜਾਣਾ ਸੀ। ਇਹ ਡੱਗੋ ਰਮਾਣੀ ਦਾ ਸੰਦੀਪ ਸਿੰਘ ਹੈ, ਜੋ ਸੀਪਾ ਪਿਆਰ ਨਾਲ ਆਖਦੇ ਆ, ਜਿਹੜਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪੱਖੋਂ ਵਾਲਿਆਂ ਨੇ ਨੌਜਵਾਨ ਨੂੰ ਅੱਜ ਇੱਕ ਮਿਹਨਤ ਕੀਤੀ ਵੀ ਨੌਜਵਾਨਾਂ ਬੱਚਿਆਂ ਨੂੰ ਪਿੱਛੇ ਕਰ ਦਿਓ, ਛੋਟੇ ਬੱਚਿਆਂ ਨੂੰ ਪਲੀਜ਼। ਫਾਈਨਲ ਮੈਚ ਹੋਈ ਜਾਂਦਾ, ਇਹ ਬੱਚੇ ਤੋਂ ਕੋਈ ਵੱਜੇ ਦਾ ਰੇਡਰ ਜਾਫੀ ਫੇਰ ਪੁੱਤ ਤੁਸੀਂ ਫੇਰ ਖੇਲੋ। ਬਹੁਤ ਧੰਨਵਾਦ ਹੈ। ਆਓ ਦੇਖਦਾ ਵੀ ਇੱਕ ਪਾਸੇ ਬੱਬੂ ਨੂੰ ਟੱਚ ਕਰਕੇ ਆਉਂਦਾ ਡੱਗੋ ਰਮਾਣੀ ਦਾ ਸੰਦੀਪ ਸਿੰਘ ਇੱਕ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਆਓ ਮੇਰੇ ਮਿੱਤਰੋ, ਬੜਾ ਤਕੜਾ ਮੈਚ। ਜੇ ਕੋਈ ਤਰੱਕੀ ਕਰਦਾ ਹੈ, ਆਓ ਸੜਿਆ ਨਾ ਕਰੋ, ਉਹਨੂੰ ਕਿਹਾ ਕਰੋ ਵੀ ਹੋਰ ਤਰੱਕੀ ਕਰ। ਉਧਰ ਸਾਡੇ ਵੀਰ ਲਵੀ ਭੈਣ ਵਰਗੇ ਸਿਵੀਆਂ ਤੋਂ ਵੀ ਉਹਨਾਂ ਦਾ ਧੰਨਵਾਦ ਹੈ। ਨਾਲ ਸਾਡੇ ਵੀਰ ਗੁਰਮਨ ਆਸਟ੍ਰੇਲੀਆ ਤੋਂ, ਉਹ ਵੀ ਸਾਡੇ ਮਿੱਤਰਾਂ ਨਾਲ ਮੈਂ ਦੇਖਦਾ ਵੀ ਸਾਰੇ ਸਾਡੇ ਵੀਰ ਹੈ। ਵੱਡਾ ਟੂਰਨਾਮੈਂਟ ਕਰਾਉਣਾ ਸਿਵੀਆਂ ਦੀ ਧਰਤੀ ਦੇ, ਉਹ ਵੀ ਕਹਿੰਦੇ ਵੀ ਆਪਾਂ ਵੱਡਾ ਟੂਰਨਾਮੈਂਟ ਕਰਾ ਕੇ ਸਹੀ ਕਰਾ ਦੇਣਾ। ਬਠਿੰਡੇ ਦੇ ਨਾਲ ਦੇ ਸਿਵੀਆਂ ਪਿੰਡ ਹੈ। ਮੈਚ ਬੜੇ ਤਗੜੇ ਤੁਸੀਂ ਵੇਖ ਰਹੇ ਹੋ। ਲਓ ਫੇਰ ਪੁਆਇੰਟ ਜਿਹੜਾ ਆਪਣੀ ਟੀਮ ਲਈ। ਲਓ ਤੀਜੀ ਕਬੱਡੀ ਲਈ ਨੌਜਵਾਨਾਂ ਨੇ ਕਹਿੰਦੇ ਨਵਾਂ ਯਾਰ ਰੇਡਰ ਸਾਤਾ ਪੱਖ ਵਾਲਿਆਂ ਨੇ। ਆਓ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤਪੇ ਵਾਲੇ ਖੜੇ ਨੇ, ਤਪੇ ਵਾਲਾ ਅਮਰੂ ਖੜਾ ਹੈ, ਪਰ ਪੱਖੋ ਵਾਲੇ ਆਓ ਰੇਡਰ ਹਵਾ ਹਵਾਈ ਹੁੰਦਾ ਹੋਇਆ ਮੇਰੇ ਮਿੱਤਰੋ। ਬੜਾ ਤਗੜਾ ਜਿਹਾ ਮੈਚ। ਬਹਿ ਜਾਓ ਵੀਰ ਬਣ ਕੇ ਹੁੰਦਾ, ਸਾਰੇ ਪਲੇਅਰਾਂ ਨੂੰ ਬੇਨਤੀ ਹੈ ਬਹਿ ਜਾਓ। ਬਾਕੀ ਲਓ ਕਬੱਡੀ ਪਾਉਣ ਲਈ ਅਮਰੂ ਵਾਧਾ ਹੋਇਆ। ਇਹਨੂੰ ਬਿੱਟੂ ਨੇ ਰੋਕਣਾ, ਕੌੜੀ ਨੇ ਰੋਕਣਾ। ਕੌੜੀ ਉਸਤਾਦ ਆ ਕਹਿੰਦੇ, ਉਸਤਾਦ ਉਹ ਹੁੰਦਾ ਹੈ ਜਿਹਨੇ ਕਹਿੰਦੇ ਕੋਈ ਦੱਸਿਆ ਹੋਵੇ। ਉਸਤਾਦ ਦੀ ਇੱਜ਼ਤ ਕਰਨੀ ਹੋਵੇ ਤਾਂ ਕਹਿੰਦੇ ਪੁੱਛ ਲਿਆ ਕਰੋ ਵੀ ਦੁੱਲੇ ਦਾ ਉਸਤਾਦ ਕੌਣ ਹੈ। ਪੰਮਾ ਗਾਂਧਰਾ ਵਾਲੇ ਨੇ ਜਿਹਨੇ ਵਰਲਡ ਕੱਪ 'ਚ ਕਹਿੰਦਾ ਸੀਗਾ ਵੀ ਮੇਰਾ ਉਸਤਾਦ ਹੋਊ, ਤਾਂ ਫੇਰ ਕਹਿੰਦਾ ਟਰੈਕਟਰ ਤੇ ਮੈਂ ਬੈਠੂੰਗਾ। ਪਰ ਇਧਰਲੇ ਪਾਸੇ ਕਹਿੰਦੇ ਅਮਰੂ ਤਵੇ ਵਾਲਾ ਨੰਬਰ ਆਪਣੀ ਟੀਮ ਦੇ ਲਈ ਜਿਹੜਾ ਜੋੜਦਾ ਹੋਇਆ, ਇੱਕ ਅੰਕ ਦਾ ਵਾਧਾ ਹੁੰਦਾ ਹੋਇਆ ਮੇਰੇ ਮਿੱਤਰੋ। ਫੇਰ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਜਿੱਥੇ ਕਹਿੰਦੇ ਵਾਧਾ ਹੋਇਆ, ਇਹਨੂੰ ਰੋਕਣ ਦੇ ਲਈ ਬੰਦੇ ਨੂੰ ਕਹਿੰਦੇ ਪੂਰਾ ਦਿਮਾਗ ਵਰਤਣਾ ਪੈਂਦਾ। ਕਈ ਰੇਡਰ ਇਹੋ ਜਿਹੇ ਹੁੰਦੇ ਆ, ਜਾਨ ਵਾਲੇ ਰੇਡਰ ਹੁੰਦੇ ਆ, ਤਕਨੀਕੀ ਰੇਡਰ ਹੁੰਦੇ ਆ, ਜਿਵੇਂ ਅੰਬਾ ਹੋ ਗਿਆ, ਦੌਰਜੀ ਵਾਲਾ ਹੋ ਗਿਆ। ਗੱਲਾਂ ਹੁੰਦੀਆਂ ਕਦੇ ਕਦੇ ਸਿੰਧੂ ਹਰਿਆਣੇ ਦੀਆਂ ਜਾਫੀ ਦੀਆਂ ਤੇ ਗੱਲਾਂ ਕਦੇ ਅਰਸ਼ ਦੀਆਂ, ਪਰ ਤਵੇ ਵਾਲਾ ਬਿੱਟੂ ਆਓ ਕੋਸ਼ਿਸ਼ ਕਰਦਾ ਹੋਇਆ, ਜੱਫਾ ਨਹੀਂ ਲੱਗਿਆ। ਭਾਈ ਮੈਂ ਕਮੈਂਟਰੀ ਕਰੀ ਜਾਣਾ, ਚੰਗਾ ਕਮੈਂਟਰੀ ਕਮੈਂਟਰੀ ਕਰੀ ਜਾਣਾ। ਉਹ ਕੋਈ ਫੇਰ ਕਰਦਾ ਜਗਾ।
ਪੰਜ ਸੌ ਰੁਪਇਆ ਭੋਲਾ ਸਿੰਘ ਪ੍ਰਧਾਨ ਵੱਲੋਂ ਕਮੇਟੀ।
ਬਹੁਤ ਧੰਨਵਾਦ ਆ ਭੋਲਾ ਸਿੰਘ ਜੀ ਪ੍ਰਧਾਨ, ਉਹਨਾਂ ਵੱਲੋਂ ਪੰਜ ਸੌ ਰੁਪਏ ਸਾਡੇ ਇਸ ਟੂਰਨਾਮੈਂਟ ਪ੍ਰਬੰਧਕ ਕਮੇਟੀ ਲਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਹੁੰਦਾ ਸਮਾਂ ਸਹੀ ਟਾਈਮ ਵੱਡਾ ਵਧੀਆ ਕਬੱਡੀ ਦਾ, ਕਿਉਂਕਿ ਆਹ ਸਹੀ ਟਾਈਮ ਆ, ਸਹੀ ਟਾਈਮ ਆ, ਆਹ ਜਮਾ ਜਿਹੜਾ ਲਾਸਟ ਟਾਈਮ ਆ, ਸਹੀ ਟਾਈਮ ਆ ਮੇਰੇ ਮਿੱਤਰੋ। ਲਓ ਫੇਰ ਕਬੱਡੀ, ਪਰ ਕੌੜੀ ਦੇ ਨਾਲ ਮੈਂ ਦੇਖਦਾ ਵੀ ਜਿੱਥੇ ਮੁਕਾਬਲਾ ਇਹ ਲੱਖਾਂ ਦਾ ਛੋਟਾ ਵੀਰ ਸ਼ੈਂਪੂ ਨਾਲ ਟੱਕਰ ਹੁੰਦੀ ਵੀ ਦੀਪਕਾ ਵਾਲੇ ਦਾ, ਪਰ ਨੰਬਰ ਉਸ ਗੱਭਰੂ ਦੇ ਲਈ ਫੇਰ ਜਿਹੜਾ ਜੁੜਿਆ ਹੋਇਆ।
ਜਿਹਦੇ ਅੱਜ ਲੀਗ ਵਧੀਆ ਕਰਾਈ ਹੈ, ਮੁੰਡਿਆਂ ਨੇ ਉਪਰਾਲਾ ਕੀਤਾ ਸੀਗਾ ਕਹਿੰਦੇ ਯਾਰ ਵੀ ਆਪਾਂ ਪਿੰਡ ਦੇ ਵਿੱਚ ਮੁਕਾਬਲੇ ਕਰਾਈਏ, ਸੱਦੇ ਪੱਤਰ ਵਾਲੀਆਂ ਵੀਹ ਕੁ ਟੀਮਾਂ ਸੱਦ ਕੇ ਉਹਨਾਂ ਦਾ ਕੰਪੀਟੀਸ਼ਨ ਕਰਾਈਏ। ਫਿਰ ਵੀ ਮੁੰਡਿਆਂ ਨੇ ਵਧੀਆ ਉਪਰਾਲਾ ਕੀਤਾ। ਚਾਲੀ ਦੇ ਲਵੇ ਟੀਮਾਂ ਆਈਆਂ ਦੋਨੇ ਵਜਨਾਂ ਦੀਆਂ। ਟਾਈਮ ਨਾਲ ਮੈਚ ਨਿਬੇੜਨਾ ਇੱਕ ਵਧੀਆ ਚੰਗੀ ਗੱਲ ਹੈ, ਪਰ ਦੂਜੇ ਪਾਸੇ ਬੱਬੂ ਦੀ ਤਕੜੀ ਜਿਹੀ ਕੋਸ਼ਿਸ਼ ਆ ਵਾਸ਼ੀ ਦੀ। ਪਰ ਆਹ ਰੇਡਰ ਵੀ ਇੱਕ ਖਰਾ ਰੇਡਰ, ਤਾੜੀਆਂ ਮਾਰੋ ਵੀ ਇੱਕ ਵਾਰੀ ਮੁੰਡੇ ਦੇ ਨਾਂ ਤੇ ਜ਼ੋਰਦਾਰ। ਕਮਾਲ ਦੀ ਕਬੱਡੀ ਪਾਈ ਜਾਂਦਾ ਰੇਡਰ, ਉਧਰ ਵੀ ਵਧੀਆ, ਉਧਰ ਵੀ ਵਧੀਆ। ਧੰਨਵਾਦ ਆ ਸਾਰੇ ਨਗਰ ਦਾ ਮੇਰੇ ਵੱਲੋਂ, ਵੱਡਾ ਸਤਿਕਾਰ ਆ। ਕੱਲ ਨੂੰ ਰਕਸ਼ਾ ਬੰਧਨ ਹੈ, ਕੱਲ ਨੂੰ ਰਕਸ਼ਾ ਬੰਧਨ ਹੈ ਤੇ ਭੈਣਾਂ ਆਸ ਕਰਕੇ ਆਉਣਗੀਆਂ। ਕਦੇ ਵੀ ਉਹਨਾਂ ਨੂੰ ਇਹ ਨਾ ਕਰੋ, ਭੈਣਾਂ ਕੁਝ ਮੰਗਦੀਆਂ ਨਹੀਂ ਹੁੰਦੀਆਂ, ਸਿਰਫ ਦੁਆਵਾਂ ਦਿੰਦੀਆਂ ਹੁੰਦੇ ਆ। ਇਹ ਵੀ ਵੱਡੀ ਰੀਤ ਹੈ। ਹਰ ਇੱਕ ਇੰਤਜ਼ਾਰ ਕਰੂ ਵੀ ਮੇਰੀ ਛੋਟੀ ਭੈਣ ਆਊ, ਮੇਰੀ ਵੱਡੀ ਭੈਣ ਆਊ, ਇਹ ਵੀ ਦੱਸੂ। ਤੇ ਉਹ ਕਹਿਣਗੇ ਜਿਹਨਾਂ ਦੇ ਭੈਣਾਂ ਨਹੀਂ ਹੁੰਦੀਆਂ, ਉਹ ਕਹਿਣਗੇ ਚੱਲ ਯਾਰ ਕੋਈ ਗੱਲ ਨਾ। ਘਰ ਮੈਂ ਪਹਿਲਾਂ ਕਹਿਣਾ ਹੁੰਦਾ, ਧੀ ਬਿਨਾਂ ਕਦੇ ਨਹੀਂ ਚੱਲਦਾ। ਧੀ ਦੇ ਨਾਲ ਮਾਸੀ ਦੀ ਰਿਸ਼ਤੇਦਾਰੀ ਵੱਧ ਜਾਂਦੀ ਹੈ, ਭੂਆ ਦੀ ਰਿਸ਼ਤੇਦਾਰੀ ਵੱਧ ਜਾਂਦੀ ਹੈ। ਇਹ ਗੱਲਾਂ ਪਹਿਲਾਂ ਕਰ ਘਰ ਵਿੱਚ ਜਿਵੇਂ ਕਹਿੰਦੇ ਪੁੱਤਰ ਮਿੱਠੜੇ ਮੇਵੇ ਤੇ ਰੱਬ ਧੀਆਂ ਸਭ ਨੂੰ ਦੇਵੇ। ਹਰ ਇੱਕ ਕਹਿੰਦੇ ਪਰਿਵਾਰ ਦੇ ਲਈ ਕਹਿੰਦੇ ਜ਼ਰੂਰੀ ਹੁੰਦਾ ਮੇਰੇ ਮਿੱਤਰੋ ਰਲਿਆ ਮਿਲਿਆ ਪਰਿਵਾਰ ਵੱਡਾ ਸਤਿਕਾਰ ਹੈ, ਵੱਡਾ ਪਿਆਰ ਆ ਬਖਸ਼ਦਾ ਹੈ। ਜਿਵੇਂ ਆਓ ਇਧਰਲੇ ਪਾਸੇ ਮੁੰਡੇ ਨੇ ਕਰਤੀ ਕਮਾਲ ਅਮਰੂ ਨੇ, ਆਓ ਅਮਰੂ ਨੇ ਕਹਿੰਦੇ ਤਪੇ ਵਾਲੇ ਨੇ ਕਰਤੀ ਕਮਾਲ, ਤਪਾ ਮੰਡੀ ਵਾਲਾ ਅਮਰੂ ਸਾਈਕਲ ਰੇਡਰ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਇਹ ਕਹਿੰਦੇ ਵੀ ਅਮਰੂ ਆ ਤਪੇ ਵਾਲਾ ਬੱਲੇ ਬੱਲੇ ਕਰਾ ਗਿਆ ਆਪਣੀ ਟੀਮ ਦੇ ਲਈ। ਇੱਕ ਨੰਬਰ ਜਿਹੜਾ ਹੋਰ ਜਿਹੜਾ ਜੋੜ ਗਿਆ ਆਪਣੀ ਟੀਮ ਦੇ ਲਈ, ਬਹੁਤ ਤਕੜਾ ਮੈਚ। ਮੈਂ ਪਹਿਲਾਂ ਕਹਿਣਾ ਆਸ ਰੱਖਿਆ ਕਰੋ, ਚੰਗੇ ਕੰਮਾਂ ਤੋਂ ਚੰਗੇ ਦੀ ਸਲਾਹ ਹੁੰਦੀ ਹੁੰਦੀ ਹੈ, ਮਾੜੇ ਨੂੰ ਨਿੰਦਕ ਕਰ ਕਰੋ। ਇਹ ਮੈਂ ਪਹਿਲਾਂ ਕਰਾਉਣਾ, ਘਬਰਾਇਆ ਨਾ ਕਰੋ। ਜੇ ਤੁਸੀਂ ਕੋਈ ਵੀ ਕੰਮ ਸਟਾਰਟ ਕਰਦੇ ਹੋ ਨਾ, ਉਲਝਣਾਂ ਤਾਂ ਉਗਦੀ ਹੁੰਦੀ ਆ। ਕਹਾਂ ਨਾ ਘਬਰਾਇਆ ਕਰੋ, ਕੋਈ ਵੀ ਕੰਮ ਆ ਪੂਰਾ ਸਾਥ ਦਿਆ ਕਰੋ। ਅਮਰੂ ਫੇਰ ਕਬੱਡੀ ਪਾ ਰਿਹਾ। ਮੁੰਡੇ ਨੇ ਪਹਿਲਾਂ ਜੱਫਾ ਲਾਇਆ, ਫਿਰ ਵੱਡੀ ਆਸ ਦੇ ਨਾਲ ਕਬੱਡੀ ਪਾਈ ਹੈ। ਕਹਿੰਦਾ ਮੈਂ ਜਿੱਤਾਂ ਮੇਰੇ ਮਿੱਤਰ ਆਪਣੀ ਟੀਮ ਤਪਾ ਮੰਡੀ ਨੂੰ ਜਿਤਾਵਾਂ। ਮਿਹਨਤੀ ਮੁੰਡਾ ਗਾ, ਬਹੁਤ ਜ਼ਿਆਦਾ ਕਹਿੰਦੇ ਜਿੰਮ ਦੀ ਮਿਹਨਤ ਮਾਰਦਾ, ਬਹੁਤ ਕਬੱਡੀ ਦੀ ਮਿਹਨਤ ਕਰਦਾ। ਇਧਰਲੇ ਪਾਸੇ ਬੱਟਾ ਪ੍ਰਧਾਨ ਪੱਖੋ ਕਲਾਂ ਵਾਲਾ ਮੁੰਡੇ ਵੱਡਾ ਉਪਰਾਲਾ ਕਰਦੇ ਐ, ਜਿਹੜੇ ਪੱਖੋ ਕਲਾਂ ਦੇ ਵਿੱਚ ਬਹੁਤ ਤਕੜਾ ਟੂਰਨਾਮੈਂਟ ਕਰਾਉਂਦੇ ਐ। ਪੱਖੋ ਕਲਾਂ ਵਾਲੇ ਮੁੰਡੇ ਚਾਹੇ ਕਹਿੰਦੇ ਨਾਰਮਲ ਪਰਿਵਾਰਾਂ ਵਿੱਚ ਜੰਮੇ ਐ, ਪਰ ਇਹਨਾਂ ਦੇ ਜਿਗਰੇ ਵੱਡੇ ਨੇ, ਇਹਨਾਂ ਦੇ ਜਿਗਰੇ ਵੱਡੇ ਨੇ, ਇਹਨਾਂ ਦੇ ਹੌਸਲੇ ਵੱਡੇ ਨੇ। ਹੌਸਲੇ ਉਹਨਾਂ ਦੇ ਵੱਡੇ ਹੋਣ ਜਿਨ੍ਹਾਂ ਨੂੰ ਕੋਈ ਆਸ ਹੁੰਦੀ ਹੈ ਮੇਰੇ ਮਿੱਤਰੋ। ਕਈ ਯਾਰ ਪੈਸਾ ਬਹੁਤ ਹੁੰਦਾ ਪਰ ਬੰਦੇ ਦਾ ਦਿਲ ਨਹੀਂ ਹੁੰਦਾ, ਇਹ ਵੀ ਗੱਲਾਂ ਵੇਖਣ ਨੂੰ ਮਿਲਦੀ ਹੈ। ਆਓ ਮੇਰੇ ਮਿੱਤਰੋ, ਵੱਡਾ ਸਾਰਾ ਬੰਦਾ ਤਕੜਾ ਪੈਸੇ ਨਾਲ ਜ਼ਰੂਰ ਹੋਵੇ, ਪਰ ਲੋਕਾਂ ਦੇ ਵਿੱਚ ਵੀ ਪਿਆਰ ਹੋਣਾ ਜ਼ਰੂਰੀ ਹੈ। ਮੈਂ ਪਹਿਲਾਂ ਕਹਿਣਾ ਲੋਕਾਂ ਦੇ ਵਿੱਚ ਪਿਆਰ ਹੋਣਾ ਜ਼ਰੂਰੀ ਹੈ। ਬਿੱਟੂ ਬਿੱਟੂ ਆਓ ਪਿੰਡੇ ਦੀ ਟੀਮ ਕਰ ਗਈ ਕਮਾਲ ਤੇ ਉਧਰਲੇ ਪਾਸੇ ਸੌ ਰੁਪਇਆ ਸਾਡੇ ਵੀਰ ਜੀ ਵੱਲੋਂ, ਪਰ ਮੈਨੂੰ ਲੱਗਦਾ ਨੰਬਰ ਲੈ ਗਿਆ ਰੇਡਰ।
ਬਿੱਲਿਆ, ਜੇ ਤੂੰ ਹੱਥ ਨਾ ਫੜਾਉਂਦਾ, ਕਈ ਯਾਰ ਨਾ ਪ੍ਰਾਹੁਣਾ ਆਪਣੇ ਘਰੇ ਆਉਂਦਾ ਹੁੰਦਾ, ਗਵਾਂਢੀਆਂ ਦੇ ਵਗ ਜਾਂਦਾ ਹੁੰਦਾ ਵੀ ਪਹਿਲਾਂ ਜਾ ਉਧਰੋਂ ਪੀ ਲਈਏ। ਠੀਕ ਹੈ ਨਾ, ਉਹਨੂੰ ਪਤਾ ਹੋਵੇ ਉੱਥੇ ਤਾਂ ਬੜੀ ਮਿਲੀ ਪਈ, ਉਹ ਤਾਂ ਪੱਕੀ ਹੈ। ਇਹ ਨਿਗਾਹ ਰੱਖਿਆ ਕਰੋ ਕਈ ਯਾਰ। ਮੈਂ ਪਹਿਲਾਂ ਕਹਿਣਾ ਹੁੰਦਾ, ਜਿੱਤ ਤੋਂ ਪਹਿਲਾਂ ਜਸ਼ਨ ਮਨਾਉਣਾ ਕਈ ਹੁੰਦਾ ਮਾੜਾ ਹੁੰਦਾ, ਇਹ ਵੀ ਹੀਰਾ ਜਾਂਦਾ, ਕਿਉਂਕਿ ਕਈ ਵਾਰ ਇਦਾਂ ਦੀ ਗੱਲ ਹੁੰਦੀ ਹੈ। ਕੋਈ ਨਾ, ਇਹ ਗੱਲ ਹਾਸੀ ਮਜ਼ਾਕ, ਪਰ ਤੇਰੀ ਟੀਮ ਫਾਈਨਲ ਖੇਡਦੀ ਹੈ। ਤਾਂ ਚੀਜ਼ ਹੀ ਐਸੀ ਹੈ ਤਾਈ। ਅੱਛਾ, ਤੇਰੇ ਨਾਨਕੇ ਨੇ ਕਿਹੜੇ? ਅੱਛਾ, ਤੱਕ ਪੱਖੋ ਦੇ, ਇਹ ਵੀ ਤੇਰੇ ਮਾਮੇ ਦੇ ਮੁੰਡੇ ਹੋ ਵੀ, ਠੀਕ ਹੈ ਫਿਰ। ਹਾਂ, ਉਹ ਯਾਰ ਕੰਮ ਦੋਨੇ ਪਾਸੇ ਹੈ ਨਾ। ਹਾਂ, ਉਧਰ ਮਾਮੇ ਦੇ ਮੁੰਡਿਆਂ ਕਹਿੰਦਾ ਭਾਈ ਉਹ ਮੇਰੇ ਯਾਰ ਨੇ, ਹੁਣ ਦੋਨੇ ਪਾਸੇ ਆ ਕੰਮ। ਪਰ ਅੱਕਾ ਹੈ ਵੀ ਅੱਜ ਰੱਖੜੀਆਂ ਤੇਰੀਆਂ ਤਾਂ ਮਨਾਉਣਗੇ ਦੋਨੇ। ਇਹ ਤੇਰਾ ਬਾਲਾ ਆ। ਕੋਈ ਨਾ, ਪਿਆਰ ਆ ਕੋਈ, ਹੱਸਦੇ ਖੇਡਦੇ ਯਾਰ, ਤੇ ਕੁਛ ਨਹੀਂ, ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ। ਮੈਂ ਤਾਂ ਹਰ ਇੱਕ ਨੂੰ ਕਹਿਣਾ ਹੁਣ, ਹਰਜੀਤ ਕੁਛ ਨਹੀਂ ਯਾਰ ਹੈਗਾ ਪ੍ਰੋਗਰਾਮ ਪਤੀ ਉਹ ਡਵਾਨੀ ਡਵਾਨੀ ਜੇ ਤੁਰੇ ਫਿਰਦੇ ਰਹਿੰਦੇ ਤੁਹਾਡੇ ਪੈਸੇ ਵਾਲੇ। ਪਰ ਇੱਥੇ ਜਿਹੜੇ ਜ਼ਿੰਦਗੀ ਦੇ ਨਜ਼ਾਰੇ ਆ ਨਾ ਵੱਖਰੇ ਆ। ਜਿਹੜਾ ਦਿਨ ਅੱਜ ਲੰਘ ਗਿਆ, ਗੱਲ ਨਹੀਂ ਹੋਣਾ ਯਾਰ। ਆਪਾਂ ਦੋ ਮਿੰਟ ਹੱਸ ਲਏ, ਕੱਲ ਨੂੰ ਕੀ ਪਤਾ ਯਾਰ ਕਿਹਨੇ ਹੱਸਣਾ, ਕਿਹਨੇ ਰੋਣਾ। ਕੀ ਪਤਾ ਤੜਕੇ ਗੁਰਦਾਰੇ ਬੇਨਤੀ ਬੋਲੀ, ਉਹ ਫਲਾਨਾ ਬੰਦਾ ਮੰਜੇ ਤੇ ਪਿਆ ਰਹਿ ਗਿਆ ਬਾਈ। ਹਾਂ, ਕੋਈ ਪਤਾ ਨਹੀਂ ਲੱਗਦਾ ਜ਼ਿੰਦਗੀ ਦਾ ਕੀ ਸਵਾਦ ਆ। ਹਾਂ, ਫਾਈਨਲ ਮੈਚ ਦੀ ਹੁੰਦੀ ਟੱਕਰ ਮੇਰੇ ਮਿੱਤਰੋ, ਬਿੱਟੇ ਵਰਗੇ ਨੌਜਵਾਨ ਤੇ ਸੈਂਪੋ ਕਬੱਡੀ ਪਾ ਗਿਆ। ਸੰਦੀਪ ਥੋੜਾ ਜਿਹਾ ਕਹਿੰਦੇ ਵੀ ਐਨ ਮਸਕਰੀ ਜੀ ਕਰਕੇ ਵੀ ਨੌਜਵਾਨਾਂ ਫਾਈਨਲ ਦੇ ਲਈ ਜੱਫਾ ਦਾ ਲਾਉਣਾ ਪਊ, ਰੇਡਰ ਨੂੰ ਰੋਕਣਾ ਪਊਗਾ। ਦੀਪਗੜ੍ਹ ਵਾਲੇ ਨੂੰ ਜਿਹੜਾ ਤਪੇ ਵੱਲੋਂ ਕਬੱਡੀ ਪਾ ਰਿਹਾ, ਇਹਨੂੰ ਰੋਕਣਾ ਤਾਂ ਪਊਗਾ। ਕੈਫ ਸਾਡਾ ਗਾਜੀਆਂ ਵਾਲਾ, ਧਰਮਿੰਦਰ ਕੈਨੇਡਾ, ਮਨਦੀਪ ਆਸਟ੍ਰੇਲੀਆ, ਬੱਬੂ ਆਸਟ੍ਰੇਲੀਆ, ਹਮ ਮਾਣ ਕਰਦੇ ਇਹਨਾਂ ਮੁੰਡਿਆਂ ਦੇ। ਪਰ ਦੀਪਗੜ੍ਹ ਵਾਲਾ ਨੰਬਰ ਤੇ ਨੰਬਰ ਜੋੜਦਾ ਹੈ। ਮੈਂ ਸਮਾਪਤ। ਬਿੱਲੇ ਦੇ ਯਾਰ ਜਿੱਤ ਗਏ ਭਾਈ, ਮਾਮੇ ਦੇ ਮੁੰਡੇ ਹਾਰ ਗਏ। ਹਾਂ, ਨੋਟ ਕਰੋ ਜੀ, ਇਹਦੇ ਚੋਂ ਪੱਖੋ ਕਲਾਂ ਦੀ ਟੀਮ ਤੇ ਨਾਲ ਤਪਾ ਮੰਡੀ ਦਾ ਜਿਹੜਾ ਰਿਜ਼ਲਟ ਆ, ਤਪਾ ਮੰਡੀ ਦੇ ਵਿੱਚੋਂ ਫਸਟ ਹੈ, ਪੱਖੋ ਕਲਾਂ ਸੈਕੰਡ ਆ। ਧੰਨਵਾਦ ਸਾਰੀ ਸੰਗਤ ਦਾ। ਇੱਕ ਵਾਰੀ ਬਾਬਾ ਚੇਤਨਾ ਦੇ ਨਾਂ ਤੇ ਤਾੜੀ ਜ਼ਰੂਰ ਮਾਰ ਦਿਓ ਜਿਆਦੇ ਜਿਆਦੇ। ਬਹੁਤ ਧੰਨਵਾਦ। ਐਂ ਪਿਆਰ ਰਲ ਮਿਲ ਕੇ ਰਿਹਾ ਕਰੋ, ਪਿਆਰ ਰੱਖਿਆ ਕਰੋ, ਇੱਕ ਦੂਜੇ ਨਾਲ ਇਤਫਾਕ ਰੱਖਿਆ ਕਰੋ, ਆਉਂਦੇ ਜਾਂਦੇ ਰਿਹਾ ਕਰੋ। ਅੱਜ ਬਹੁਤ ਤਪੇ ਵਾਲੀ ਟੀਮ ਦੇ ਲਈ ਸਾਡੇ ਬਸੰਤ ਸਿੰਘ ਜੀ ਬਹੁਤ ਧੰਨਵਾਦ ਹੈ, ਕਿਉਂਕਿ ਬਹੁਤ ਵੱਡੀ ਦੇਣ ਆ, ਪਰਿਵਾਰ ਦੇ ਨਾਲ ਬੜਾ ਪਿਆਰ ਹੈ। ਤਪੇ ਵਾਲੀ ਟੀਮ ਦੇ ਲਈ ਸੌ ਰੁਪਇਆ ਉਹਨਾਂ ਨੂੰ ਸਪੈਸ਼ਲ। ਸਾਰੀ ਸੰਗਤ ਹੌਲੀ ਜਣਾ ਧਿਆਨ ਨਾਲ।